ਕੋਈ ਨਹੀਂ, ਕੋਈ ਨਹੀਂ। ਇਹ ਕਿੰਨੇ ਕੁ ਵਜਣੀ ਰਹੀ ਸੀ ਪਹਿਲਾਂ?
ਇਹ ਉਹ ਵੱਛੀ ਹੈ ਇਹਦੀ, ਦੁਬਾਰਾ ਹੀ ਨਹੀਂ ਬੈਠੀ ਇਹਦੀ।
ਅੱਛਾ, ਉਹ ਵੱਛੀ। ਮੰਨ ਲਓ ਸਾਲ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ। ਟੀਕਾ ਵੀ ਮੈਨੂੰ ਲੱਗਦਾ ਭਰਾ ਦਾ ਹੀ ਤੁਸੀਂ।
ਹਾਂ, ਟੀਕਾ ਵੀ ਭਰਾਇਆ, ਦਵਾਈ ਵੀ ਭਰੀ ਸੀ ਬਹੁਤ ਵਾਰੀ, ਘੱਟੋ ਘੱਟ ਚਾਰ ਪੰਜ ਵਾਰੀ।
ਬਹੁਤ ਵਾਰੀ ਭਰਾਇਆ ਸੀ ਟੀਕਾ ਨਾ। ਖਿੱਚੀ ਇੱਧਰ ਨੂੰ ਬਸ। ਗਾਂ ਵੇਖ ਲਾ, ਬੈਠੀ ਵੀ ਰਹੀ ਹੈ ਜਗਦੀਪ, ਇੰਨੇ ਗਰਮ ਟੀਕੇ ਵੀ ਆਪਾਂ ਲਾ ਦੇ, ਪਰ ਪ੍ਰਮਾਤਮਾ ਦੀ ਮਿਹਰ ਆ, ਗਾਂ ਗੱਭਣ ਆਪਣੀ। ਨਾਲੇ ਮੇਰੇ ਹਿਸਾਬ ਨਾਲ ਦੋ ਦਿਨ ਬੈਠੀ ਰਹੀ ਹੈ ਜਦੋਂ ਖੜੀ ਕੀਤੀ ਆਪਾਂ।
ਹਾਂ, ਦੋ ਦਿਨ ਪਈ।
ਬਹੁਤ ਗਰਮ ਟੀਕੇ ਲੱਗੇ ਉਦੋਂ ਮਸਟਾਈਟਸ ਦੇ ਦੇ
ਤੀਜੇ ਦਿਨ ਤਾਂ ਫਿਰ ਭੱਜ ਕੇ ਰੈਡ ਰੂਟ ਕੇ ਉਹ ਉੱਥੇ ਜਾ ਵੜੀ ਸੀ ਖੇਲ ਕੋਲੇ।
ਜਾ ਵੜੀ ਸੀ। ਹਾਂ, ਗੱਭਣ ਆ ਬਈ। ਵਧਾਈਆਂ ਤੈਨੂੰ ਬਹੁਤ ਬਹੁਤ।
ਮਿਹਰਬਾਨੀ ਬਈ ਤੇਰੀ ਬਹੁਤ ਬਹੁਤ। ਇਹ ਨਾ।